ਪੁਲਿਸ ਕਮਿਸ਼ਨਰ Amritsar ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਦੀਆਂ ਹਦਾਇਤਾਂ ਤੇ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ Amritsar ਦੇ ਦਿਸ਼ਾ ਨਿਰਦੇਸ਼ਾਂ ਤੇ ਡਾਕਟਰ ਮਹਿਤਾਬ ਸਿੰਘ ਏਡੀਸੀਪੀ ਸਿਟੀ 1 Amritsar ਦੀ ਨਿਗਰਾਨੀ ਦੇ ਹੇਠ ਸ਼੍ਰੀ ਸੁਰਿੰਦਰ ਸਿੰਘ ਏਸੀਪੀ ਸੈਂਟਰਲ Amritsar ਦੀ ਅਗਵਾਈ ਤੇ ਇੰਸਪੈਕਟਰ ਹਰਸੰਦੀਪ ਸਿੰਘ ਮੁੱਖ ਅਫਸਰ ਥਾਣਾ ਗੇਟ ਹਕੀਮਾ Amritsar ਦੀ ਪੁਲਿਸ ਪਾਰਟੀ ਦੇ ਵੱਲੋਂ ਐਸਆਈ ਬਲਵਿੰਦਰ ਸਿੰਘ ਇੰਚਾਰਜ ਪੁਲਿਸ ਚੌਂਕੀ ਅਨਗੜ੍ਹ ਸਮੇਤ ਸਾਥੀ ਕਰਮਚਾਰੀਆਂ ਦੇ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ। ਉਸ ਦੇ ਪਾਸੋਂ ਨਾਜਾਇਜ਼ ਹਥਿਆਰ ਬਰਾਮਦ ਕੀਤੇ ਗਏ। ਸੋ ਗ੍ਰਿਫਤਾਰੀ ਕੀਤੀ ਗਈ ਹੈ, ਵੱਖ-ਵੱਖ ਧਾਰਾਵਾਂ ਤੇ ਮਾਮਲਾ ਦਰਜ ਕੀਤਾ ਗਿਆ। ਪੁਲਿਸ ਅਧਿਕਾਰੀ ਦੇ ਜ਼ੁਬਾਨੀ ਸੁਣਦੇ ਹਾਂ ਕੀ ਹੈ ਪੂਰਾ ਮਾਮਲਾ।
ਸਾਡੇ ਮਾਣਯੋਗ ਕਮਿਸ਼ਨਰ ਆਫ ਪੁਲਿਸ Amritsar ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜਿਹੜੇ ਮਾੜੇ ਅਨਸਰ ਤੇ ਗੈਂਗਸਟਰਾਂ ਖਿਲਾਫ ਮੁਹਿੰਮ ਚਲਾਈ ਹੈ, ਉਹਦੇ ਵਿੱਚ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਸਾਡੇ ACP central Surinder Singh, SHO gate Hakima Harsandeep, CIA incharge inspector Amolak, ਚੌਂਕੀ ਇੰਚਾਰਜ ਅਨਗੜ੍ਹ ਐਸਆਈ ਬਲਵਿੰਦਰ ਦੀ ਟੀਮ ਨੇ ਦੋ ਬੰਦਿਆਂ ਨੂੰ ਅਰੈਸਟ ਕਰਕੇ ਵੱਖ-ਵੱਖ ਕੇਸਾਂ ਦੇ ਵਿੱਚ 6 ਕੰਟਰੀ ਮੇਡ ਪਿਸਟਲ ਜਿਹੜੇ ਬਰਾਮਦ ਕੀਤੇ ਹੈ। ਪਹਿਲੇ ਕੇਸ ਦੇ ਵਿੱਚ ਚੌਂਕੀ ਇੰਚਾਰਜ ਅਨਗੜ੍ਹ ਬਲਵਿੰਦਰ ਦੀ ਟੀਮ ਨੇ ਦੋਸ਼ੀ ਸਾਹਿਲ ਉਰਫ ਸ਼ਾਂਗਾ ਨੂੰ ਅਨਗੜ੍ਹ ਫਾਟਕ ਦੇ ਨੇੜਿਓਂ ਗ੍ਰਿਫਤਾਰ ਕੀਤਾ। ਉਹਦੇ ਕੋਲੋਂ 5 ਕੰਟਰੀ ਮੇਡ ਪਿਸਟਲ ਜਿਹੜੇ ਉਹ ਬਰਾਮਦ ਹੋਏ ਹੈ। ਇਹਦੇ ਖਿਲਾਫ ਪਹਿਲਾਂ ਵੀ ਦੋ ਇਰਾਦਾ ਕਤਲ ਦੇ ਜਿਹੜੇ ਕੇਸਿਸ ਹੈਗੇ ਉਹਦੇ ਵਿੱਚ ਲੋੜੀਂਦਾ ਹੈਗਾ। ਇਹਦੀ ਪੁੱਛਗਿੱਛ ਤੋਂ ਇਹ ਵੀ ਗੱਲ ਸਾਹਮਣੇ ਆਈ, ਇਹ ਆਪਣੇ ਦੋ ਸਾਥੀਆਂ, ਇੱਕ ਰਕਸ਼ਿਤ ਸੈਣੀ, ਵਿਜੇ ਕੁਮਾਰ ਉਰਫ ਭੀੜੀ ਦੇ ਨਾਲ ਮਿਲ ਕੇ ਹਥਿਆਰਾਂ ਦੀ ਸਪਲਾਈ ਕਰਦੇ ਸੀ ਤੇ ਇਹਨਾਂ ਨੇ ਪੂਰਾ ਆਪਣਾ ਜਿਹੜਾ ਇਹ ਆਰਗੇਨਾਈਜ਼ਡ ਗੈਂਗ ਬਣਾਇਆ ਹੋਇਆ ਸੀ ਹਥਿਆਰ ਸਪਲਾਈ ਕਰਨ ਦਾ। ਉਹ ਜਿਹੜੇ ਦੂਸਰੇ ਦੋ ਨੇ, ਉਹ ਪਹਿਲਾਂ ਹੀ ਹਥਿਆਰ ਬਰਾਮਦਗੀ ਦੇ ਕੇਸ ਦੇ ਵਿੱਚ ਜੇਲ੍ਹਾਂ ਦੇ ਵਿੱਚ ਨੇ ਤੇ ਇਹਨੂੰ ਫੜ ਕੇ ਜਿਹੜਾ ਇਹ ਗੈਂਗ ਹੈ ਇਹ ਵੀ ਬਸਟ ਕੀਤਾ ਗਿਆ। ਦੂਸਰਾ ਜਿਹੜਾ ਦੋਸ਼ੀ ਹੈ ਵਿਸ਼ਾਲ, ਉਹਨੂੰ ਗੇਟ ਹਕੀਮਾ ਪੁਲਿਸ ਦੇ ਵਿੱਚ ਫੜਿਆ ਗਿਆ। ਉਸ ਦੇ ਕੋਲੋਂ ਵੀ ਜਿਹੜਾ ਇੱਕ ਕੰਟਰੀ ਮੇਡ ਪਿਸਟਲ ਬਰਾਮਦ ਹੋਇਆ ਹੈਗਾ। ਇਹਦੇ ਵਿੱਚ ਵੱਖ-ਵੱਖ ਐਫਆਈਆਰਾਂ, ਇੱਕ 1 ਨੰਬਰ ਤੇ ਦੂਸਰੀ 2 ਨੰਬਰ ਆਰਮਜ਼ ਐਕਟ ਦੇ ਅਧੀਨ ਗੇਟ ਹਕੀਮਾ ਦੇ ਵਿੱਚ ਦਰਜ ਕੀਤੀਆਂ ਗਈਆਂ। ਜਿਹੜਾ ਇਹ ਸ਼ਾਂਗਾ ਅਸੀਂ ਫੜਿਆ ਹੈਗਾ, ਇਹਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਇਹਦੇ ਖਿਲਾਫ ਹੁਣ ਤੱਕ 7 ਪਰਚੇ ਦਰਜ ਹੈਗੇ।
ਸਰ, ਜ਼ਿਆਦਾਤਰ ਵਾਰਦਾਤ ਕੀ ਕਰਨੀ ਸੀ ਅਗਰ ਇੰਨੀਆਂ ਪਿਸਟਲ ਸੀਗੀਆਂ, ਕੀ ਵਾਰਦਾਤਾਂ ਕੀ ਕਰਨੀਆਂ ਸੀ?
ਇਹਦੇ ਖਿਲਾਫ ਜਿਹੜੀਆਂ ਪਹਿਲਾਂ ਵੀ ਹੈਗੀਆਂ, ਪਹਿਲਾਂ ਵੀ 307 ਦੀ ਵਾਰਦਾਤ ਦੇ ਦੋ ਮੁਕੱਦਮੇ ਹੈਗੇ ਆ, ਸਨੈਚਿੰਗ ਦੇ ਮੁਕੱਦਮੇ ਹੈਗੇ ਆ ਤੇ ਆਰਮਜ਼ ਐਕਟ ਦੇ ਮੁਕੱਦਮੇ ਹੈਗੇ ਆ। ਇਹ ਸਨੈਚਿੰਗ ਕਰਦੇ ਆ ਤੇ ਲੜਾਈ ਝਗੜੇ ਕਰਦੇ ਆ, ਜਿਵੇਂ ਕਿ ਤੁਸੀਂ ਦੇਖਿਆ ਕਿ ਇਰਾਦਾ ਕਤਲ ਦੇ ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਹੈਗੇ।
ਇਹ ਸਰ ਕੋਈ ਗੈਂਗ ਹੈਗਾ ਇੱਕ ਤਰ੍ਹਾਂ ਦਾ?
ਇਹ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ, ਇਹ ਜਿਹੜੇ ਤਿੰਨ ਸਾਥੀ ਸੀਗੇ ਇਹ ਇਕੱਠੇ ਜਿਹੜਾ ਇਹ ਵੈਪਨ ਹੀ ਸਪਲਾਈ ਕਰਦੇ ਸੀਗੇ। ਇਹਦੇ ਵਿੱਚੋਂ ਜਿਹੜਾ ਅਸੀਂ ਹੁਣ ਇੱਕ ਫੜਿਆ ਹੈਗਾ ਸਾਹਿਲ ਸ਼ਾਂਗਾ, ਇੱਕ ਪਹਿਲਾਂ ਵੀ ਜਿਹੜਾ ਅਸੀਂ ਫੜਿਆ ਸੀਗਾ ਭੀੜੀ, ਉਹ ਤੋਂ ਵੀ ਅਸੀਂ ਵੈਪਨ ਰਿਕਵਰ ਕੀਤੇ ਸੀ, ਉਹਨੂੰ ਜੇਲ੍ਹ ਭੇਜਿਆ ਸੀ। ਇੱਕ ਤੀਜਾ ਇਹਨਾਂ ਦਾ ਸਾਥੀ ਹੈਗਾ ਰਕਸ਼ਿਤ,
ਤਾਂ ਸਰ, ਵੈਪਨ ਲੈ ਕੇ ਕਿੱਥੋਂ ਆਉਂਦੇ ਨੇ ਜੀ ਇਹ?
ਇਹ ਜਿਹੜਾ ਸਾਨੂੰ ਹਜੇ ਤੱਕ ਜੋ ਲੱਗ ਰਿਹਾ ਜੇ ਪੁੱਛਗਿੱਛ ਦੇ ਵਿੱਚ ਸਾਹਮਣੇ ਨਹੀਂ ਆਇਆ, ਐਮਪੀ ਜਾਂ ਯੂਪੀ ਤੋਂ ਇਹ ਵੈਪਨ ਲੈ ਕੇ ਆਉਂਦੇ ਹੋਣਗੇ, ਕਿਉਂਕਿ ਪਹਿਲਾਂ ਵੀ ਜਿਹੜਾ ਅਸੀਂ ਫੜਿਆ ਸੀ ਉਸ ਤੋਂ ਵੀ ਅਸੀਂ ਚਾਰ ਜਿਹੜੇ ਇਹੀ ਕੰਟਰੀ ਮੇਡ ਪਿਸਟਲ ਬਰਾਮਦ ਕੀਤੇ ਸੀ।
ਤਾਂ ਸਰ, ਰੌਂਦ ਕਿਹੜੇ ਕਿਹੜੇ ਬਰਾਮਦ ਹੋਏ ਨੇ ਜੀ? ਕਿੰਨੇ ਰੌਂਦ?
ਇਹਦੇ ਵਿੱਚੋਂ ਵੱਖ-ਵੱਖ ਬੋਰ ਦੇ ਜਿਹੜੇ ਰੌਂਦ ਬਰਾਮਦ ਹੋਏ ਆ, ਟੋਟਲ 42 ਰੌਂਦ ਹੈਗੇ ਆ, ਕੁਝ 32 ਬੋਰ ਦੇ ਹੈਗੇ ਆ, 315 ਬੋਰ ਦੇ ਤੇ 12 ਬੋਰ ਦੇ ਰੌਂਦ ਬਰਾਮਦ ਹੋਏ ਆ।
ਤਾਂ ਇਹਨਾਂ ਨਾਲ ਹੋਰ ਵੀ ਨੌਜਵਾਨ ਸ਼ਾਮਲ ਨੇ?
ਇਹਦੇ ਵਿੱਚ ਦੇਖੋ ਜੀ, ਹਜੇ ਤੱਕ ਪੁੱਛਗਿੱਛ ਦੇ ਵਿੱਚ ਜਿਹੜੇ ਤਿੰਨ ਦੋਸ਼ੀ ਸਾਹਮਣੇ ਆਏ ਆ, ਸਾਨੂੰ ਲੱਗਦਾ ਕਿ ਹੋਰ ਵੀ ਜਿਹੜੀ ਅੱਗੇ ਜਦੋਂ ਅਸੀਂ ਫਾਰਵਰਡ ਲਿੰਕ, ਬੈਕਵਰਡ ਲਿੰਕ ਤੇ ਜਾਵਾਂਗੇ ਤਾਂ ਹੋਰ ਵੀ ਦੋਸ਼ੀ ਨਾਮਜ਼ਦ ਹੋ ਸਕਦੇ ਆ ਤੇ ਹੋਰ ਵੀ ਰਿਕਵਰੀ ਹੋ ਸਕਦੀ ਹੈ।
ਸਰ, ਇੰਨੀ ਪਿਸਟਲ ਪਿਛਲੇ ਟਾਈਮ ਵੀ ਫੜੀਆਂ ਗਈਆਂ ਸੀ, ਅੱਜ ਵੀ ਤੁਹਾਡੀ ਇੱਕ ਬਹੁਤ ਅੱਛੀ ਰਿਕਵਰੀ ਹੈ, ਪਰ ਕਿੰਨਾ ਕੁ ਈਜ਼ੀ ਹੋ ਚੁੱਕਾ ਸਿਸਟਮ ਆਉਣਾ, ਇੰਨਾ ਫੜਨ ਦੇ ਬਾਵਜੂਦ ਵੀ ਲਗਾਤਾਰ ਫੜੀਆਂ ਜਾ ਰਹੀਆਂ ਪਿਸਟਲ?
ਇਹ ਜੀ ਦੇਖੋ, ਇਹ ਇਸ ਤਰ੍ਹਾਂ ਨਹੀਂ ਕਹਾਂਗੇ ਕਿ ਈਜ਼ੀ ਹੋ ਗਿਆ, ਬਟ ਇਹ ਜ਼ਰੂਰ ਹੈਗਾ ਕਿ ਹਾਂ, ਜਿਹੜਾ ਇਹਨਾਂ ਦਾ ਵਿੱਚੋਂ ਨੈਟਵਰਕ ਚੱਲਦਾ ਪਿਆ ਸੀ ਤੇ ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਤੋਂ ਇਹੀ ਦੇਖਣਾ ਚਾਹੁੰਦੇ ਹੈਗਾ ਕਿ ਤੇ ਪਿੱਛੋਂ ਕਿਸ ਤਰ੍ਹਾਂ ਇਹ ਲੈ ਕੇ ਆਉਂਦੇ ਆ, ਕੀ ਇਹਨਾਂ ਨੇ ਆਪਸ 'ਚ ਨੈਟਵਰਕ ਬਣਾਇਆ ਹੈ, ਫੋਨ ਥਰੂ ਟਾਈ ਅਪ ਕਰਦੇ ਆ, ਸੋਸ਼ਲ ਮੀਡੀਆ ਥਰੂ, ਉਹ ਸਾਰਾ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।
ਤਾਂ ਕਿਵੇਂ ਆ ਜਾਂਦੀ ਸਰ, ਮੋਡ ਆਫ ਟਰਾਂਸਪੋਰਟੇਸ਼ਨ ਕੀ ਹੈ?
ਇਹ ਜੀ ਜੋ ਹਜੇ ਤੱਕ ਸਾਹਮਣੇ ਆਇਆ ਹੈਗਾ, ਕੁਛ ਟ੍ਰੇਨ ਵੀ ਯੂਜ਼ ਕਰਦੇ ਆ, ਕੁਛ ਬੱਸ ਦੇ ਥਰੂ ਵੀ ਲੈ ਆਉਂਦੇ ਆ। ਇਹ ਵਾਲੇ ਜਿਹੜੇ ਮੋਡ ਆਫ ਟਰਾਂਸਪੋਰਟ ਜ਼ਿਆਦਾ ਯੂਜ਼ ਕਰਦੇ ਆ।
ਤੇ ਕਿੰਨੇ ਕੁ ਦੀ ਲਿਆਂਦੇ ਸਰ?
ਇਹ ਜੀ ਇਹ ਤਾਂ ਅਲੱਗ-ਅਲੱਗ ਵੱਖ-ਵੱਖ ਜਿੱਥੋਂ ਜਿੱਥੋਂ ਲੈ ਕੇ ਆਉਂਦੇ ਆ, ਤਾਂ ਮਤਲਬ ਐਗਜ਼ੈਕਟ ਨਹੀਂ, ਥੋੜ੍ਹਾ ਉਹਦੀ ਮੇਕ ਦੇ ਹਿਸਾਬ ਨਾਲ ਵੀ ਹੈਗਾ, ਉਹਦੇ ਹਿਸਾਬ ਨਾਲ ਵੱਖ-ਵੱਖ ਦੇ ਰੇਟਾਂ ਦੇ ਹੈਗੇ।
ਜਿਹਦੇ ਸੇਲ ਵੀ ਕਰ।
ਇਹਨਾਂ ਦੇ ਆਪਣੇ ਵੀ ਜਿਹੜੇ ਹੈਗੇ ਆ, ਆਪ ਵੀ ਕ੍ਰਾਈਮ ਕਰਦੇ ਆ, ਕਿਉਂਕਿ ਸਨੈਚਿੰਗ ਦਾ ਪਰਚਾ ਦਰਜ ਹੈਗਾ, 307 ਦੇ ਪਰਚੇ ਦਰਜ ਹੈਗੇ ਨੇ ਤੇ ਅੱਗੋਂ ਸੇਲ ਕਰਨ ਦੇ ਵੀ ਇਹਨਾਂ ਦੇ ਪਹਿਲਾਂ ਪਰਚੇ ਦਰਜ ਹੈਗੇ ਨੇ। ਵੀ ਉਹੀ ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਿ ਇਹ ਪਹਿਲਾਂ ਵੀ ਵਾਂਟਡ ਹੈਗੇ ਆ, ਉਦੋਂ ਕ੍ਰਾਈਮ ਕਰਦੇ ਹੈਗੇ ਆ ਤੇ ਉਹੀ ਸਾਰਾ ਅਸੀਂ ਬੈਕਵਰਡ ਲਿੰਕ ਤਾਂ ਜਾਵਾਂਗੇ ਕਿੱਥੋਂ ਲੈ ਕੇ ਆਉਂਦੇ ਹੈਗੇ ਆ, ਕਿਉਂਕਿ ਫੜ ਕੇ ਜਦੋਂ ਫੜਦੇ ਆ, ਕੇਸ ਦਰਜ ਹੁੰਦਾ ਹੈਗਾ, ਫਿਰ ਦੁਬਾਰਾ ਕ੍ਰਾਈਮ ਕਰਦੇ ਆ ਤੇ ਤੁਹਾਡੇ ਸਾਹਮਣੇ ਹੀ ਹੈਗਾ ਸਾਰਾ।
ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਗਿਆ।
ਨਹੀਂ ਜੀ, ਇਹ ਦੋਵੇਂ ਵੱਖ-ਵੱਖ ਕੇਸ ਹੈਗੇ ਨੇ ਜੀ ਦੋਵੇਂ। ਇੱਕ ਵਿਸ਼ਾਲ ਹੈਗਾ, ਉਹ CIA ਵੱਲੋਂ ਕੇਸ ਦਿੱਤਾ ਗਿਆ ਜੀ, ਉਹ 2 ਨੰਬਰ ਪਰਚਾ ਹੈਗਾ। ਇੱਕ ਜਿਹੜਾ ਪਹਿਲਾ ਹੈਗਾ, ਉਹ ਜਿਹੜਾ ਹੈਗਾ ਉਹ ਗੇਟ ਕੀਮਾ ਪੁਲਿਸ ਵੱਲੋਂ ਫੜਿਆ ਗਿਆ।
ਨਹੀਂ, ਇਹਨਾਂ ਕਹਿੰਦਾ ਵੀ ਉਹਨਾਂ
ਲਿੰਕ ਨਹੀਂ ਸਮਝ ਆਈ, ਕੋਈ ਸਾਹਮਣੇ ਨਹੀਂ ਆਇਆ।
ਸਨੈਚਿੰਗ ਗਨ ਪੁਆਇੰਟ ਤੇ ਕਰਦੇ ਸੀ ਇਹ?
ਬਿਲਕੁਲ ਜੀ, ਜਿਹੜੇ ਦੋ ਪਰਚੇ ਦਰਜ ਹੈਗੇ ਆ ਇਹ ਤੇ ਉਹ ਗਨ ਪੁਆਇੰਟ ਤੇ ਦਰਜ ਹੈਗੇ ਆ ਛਾਗਾ ਤੋਂ। ਜਿਹੜਾ ਇੱਕ ਪਰਚਾ ਦਰਜ ਹੋਇਆ ਹੈਗਾ ਜੀ, ਇੱਕ ਨੰਬਰ ਪਰਚਾ ਉਹ ਛਾਗੇ ਤੋਂ ਦਰਜ ਹੋਇਆ, ਉਹ ਪੰਜ ਜਿਹੜੇ ਵੈਪਨ ਹੈ ਉਹ ਅਲੱਗ ਤਰ੍ਹਾਂ ਦੇ ਹੈਗੇ ਆ, ਜਿਹੜਾ ਇੱਕ ਪਰਚਾ ਅਲੱਗ ਹੈ ਉਹ ਅਲੱਗ ਤਰ੍ਹਾਂ ਦਾ ਵੈਪਨ ਹੈ।